ਦੇ ਦੀਵਾਨ ਲੈ ਕੇ ਬੈਠੇ ਸਨ, ਪਾਤਸ਼ਾਹ ਜੀ ਪੜ੍ਹ ਰਹੇ ਸਨ ਕਿ ਭਾਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਭਾਈ ਮੰਝ ਜੀ ਦੇ ਮਨ ਵਿੱਚ ਗੁਰੂ ਦਾ ਸ਼ਬਦ ਵਸ ਗਿਆ। ਭਾਈ ਮੰਝ ਜੀ ਦੇ ਮਨ ਤੇ ਚੋਟ ਲੱਗੀ। ਜਦੋਂ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਤੈਨੂੰ ਮਨੁੱਖਾ ਸਰੀਰ ਮਿਲਿਆ, ਤੂੰ ਇਸ ਤਰ੍ਹਾਂ ਜਾਣ ਕਿ ਤੈਨੂੰ ਰੱਬ ਨਾਲ ਮਿਲਣ ਦੀ ਵਾਰੀ ਮਿਲ ਗਈ, ਇੱਕ ਮੌਕਾ ਮਿਲ ਗਿਆ। ਅਵਰ ਕਾਜ ਕਿ ਜਿਹੜੇ ਰੱਬ ਨੂੰ ਖੁਸ਼ ਕਰਨ ਦੇ ਲਈ ਤੂੰ ਕਰਮ ਕਾਂਡ ਕਰਦਾ ਫਿਰਦਾ, ਤੂੰ ਕਬਰਾਂ ਪੂਜਦਾ ਫਿਰਦਾ, ਤੂੰ ਮੜ੍ਹੀਆਂ ਪੂਜਦਾ ਫਿਰਦਾ, ਇਹ ਤੇਰੇ ਕਿਸੇ ਕੰਮ ਨਹੀਂ। ਤੂੰ ਸਾਧ ਸੰਗਤ ਵਿੱਚ ਆ, ਗੁਰੂ ਦੀ ਸੰਗਤ ਵਿੱਚ ਆ ਤੇ ਉਸ ਮਾਲਕ ਦੀ ਉਸਤਤ ਕਰ, ਇਸੇ ਤੇ ਤੇਰੀ ਜ਼ਿੰਦਗੀ ਵਿੱਚ ਲਾਭ ਹੋਏਗਾ। ਤੇਰੇ ਲਈ ਸਭ ਤੋਂ ਜ਼ਰੂਰੀ ਕਾਰਜ ਹੀ ਇਹ ਹੈ। ਤੇ ਭਾਈ ਮੰਝ ਜੀ ਦੀ ਵੇਖੋ ਗੱਲ ਸਮਝ ਵਿੱਚ ਆ ਗਈ ਤੇ ਉਸ ਨੇ ਉਹ ਤਮਾਮ ਕਰਮਕਾਂਡ ਛੱਡ ਦਿੱਤੇ। ਪਰ ਅੱਜ ਸਾਡੇ ਸਿੱਖਾਂ ਦੀ ਬਹੁਤੀ ਗਿਣਤੀ ਅੱਜ ਉਹਨਾਂ ਸਖੀ ਸਰਵਰਿਆਂ ਦੀ ਉਪਾਸਕ ਬਣੀ ਹੋਈ ਹੈ। ਉਹ ਸਖੀ ਸਰਵਰੀਏ ਜਿਨ੍ਹਾਂ ਦਾ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕਰਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਸੀ। ਜਿੱਥੇ ਪਾਤਸ਼ਾਹ ਦੀ ਸ਼ਹੀਦੀ ਦੇ ਕਈ ਸਾਰੇ ਕਾਰਨ ਨੇ, ਉੱਥੇ ਉਹਨਾਂ ਕਾਰਨਾਂ ਦੇ ਵਿੱਚੋਂ ਇਹ ਵੀ ਇੱਕ ਹੈ ਕਿ ਸਖੀ ਸਰਵਰੀਆਂ ਦੀ ਵਿਰੋਧਤਾ ਜਿਹੜੀ ਹੈ ਉਹ ਵੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦਾ ਕਾਰਨ ਬਣੀ। ਪੰਦਰਾਂ ਸੌ ਨੱਬੇ ਦੇ ਵਿੱਚ ਜਦੋਂ ਤਰਨਤਾਰਨ ਸਾਹਿਬ ਦੀ ਨੀਂਹ ਰੱਖੀ ਗਈ ਹੈ ਤੇ ਇਹਨਾਂ ਦੇ ਕਹਿਣ ਤੇ ਇਹਨਾਂ ਦੀ ਚੁੱਕ ਦੇ ਵਿੱਚ ਆ ਕੇ ਨੂਰਦੀਨ ਦਾ ਜਿਹੜਾ ਪੁੱਤਰ ਹੈ ਅਮੀਰਦੀਨ, ਉਸ ਤਰਨਤਾਰਨ ਸਾਹਿਬ ਦੇ ਸਰੋਵਰ ਦੀਆਂ ਜਿਹੜੀਆਂ ਇੱਟਾਂ ਸੰਗਤਾਂ ਨੇ ਆਵਿਆਂ ਦੇ ਵਿੱਚੋਂ ਕੱਢੀਆਂ ਸਨ ਸਰੋਵਰ ਪੱਕਾ ਕਰਨ ਦੇ ਲਈ, ਅਮੀਰਦੀਨ ਜਿਹੜਾ ਹੈ ਉਹ ਧੱਕੇ ਦੇ ਨਾਲ ਜ਼ਬਰਦਸਤੀ ਚੁੱਕ ਕੇ ਲੈ ਗਿਆ ਤੇ ਆਪਣੀ ਹਵੇਲੀ ਬਣਾ ਲਈ। ਪਰ ਇਹ ਹਵੇਲੀ ਸਤਾਰਾਂ ਸੌ ਚੁਹੱਤਰ ਪਝੱਤਰ ਦੇ ਵਿੱਚ ਬੁੱਧ ਸਿੰਘ ਫੈਜ਼ਲਪੁਰੀ ਨੇ ਢਾਹ ਕੇ ਇਹੀ ਇੱਟਾਂ ਜਿਹੜੀਆਂ ਲਿਆ ਕੇ ਤਰਨ ਤਾਰਨ ਸਾਹਿਬ ਦੇ ਸਰੋਵਰ ਨੂੰ ਲਾਈਆਂ ਤੇ ਉਸ ਨੂੰ ਪੱਕਾ ਕੀਤਾ। ਸੋ ਕਹਿਣ ਤੋਂ ਭਾਵ ਕਿ ਅਸੀਂ ਵੇਖੋ ਸਾਡੀ ਅਗਿਆਨਤਾ ਹੈ ਕਿਉਂਕਿ ਅਸੀਂ ਇਤਿਹਾਸ ਦੇ ਉਹਨਾਂ ਪਾਤਰਾਂ ਤੋਂ ਜਾਣੂ ਨਹੀਂ ਹਾਂ। ਅਸੀਂ ਇਤਿਹਾਸ ਨੂੰ ਪੜ੍ਹਨਾ ਛੱਡ ਦਿੱਤਾ, ਇਤਿਹਾਸ ਨੂੰ ਖੋਜਣਾ ਛੱਡ ਦਿੱਤਾ। ਤੇ ਅੱਜ ਸਾਡੇ ਸਿੱਖਾਂ ਦੇ ਵਿੱਚ ਬੜੇ ਘੱਟ ਸਿੱਖ ਹੋਣਗੇ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਿਚਰ ਰਹੇ ਨੇ, ਜਿਨ੍ਹਾਂ ਨੂੰ ਭਾਈ ਮੰਝ ਦੇ ਬਾਰੇ ਪਤਾ ਹੋਏਗਾ।
ਬਹੁਤ ਘੱਟ ਸਿੱਖ ਹੋਣਗੇ ਜਿਨ੍ਹਾਂ ਨੂੰ ਭਾਈ ਮੰਝ ਦੇ ਬਾਰੇ ਜਾਣਕਾਰੀ ਹੋਏਗੀ। ਸੋ ਇਸੇ ਕਰਕੇ ਅਸੀਂ ਆਪਣੇ ਇਤਿਹਾਸ ਨੂੰ ਪੜ੍ਹੀਏ, ਅਸੀਂ ਭਾਈ ਬਹਿਲੋ ਜੀ ਦੇ ਜੀਵਨ ਨੂੰ ਪੜ੍ਹੀਏ, ਭਾਈ ਮੰਝ ਜੀ ਦੇ ਜੀਵਨ ਨੂੰ ਪੜ੍ਹੀਏ। ਇਹ ਉਹ ਨੇ ਜਿਹੜੇ ਇਹ ਸਖੀ ਸਰਵਰੀਆਂ ਦੇ ਵੱਡੇ ਵੱਡੇ ਉਪਾਸਕ ਸਨ, ਜਿਹੜੇ ਗੁਰੂ ਅਰਜਨ ਸਾਹਿਬ ਜੀ ਦੀ ਸਿੱਖੀ ਤੋਂ ਪ੍ਰਭਾਵਿਤ ਹੋ ਕੇ, ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਕਰਮਕਾਂਡਾਂ ਨੂੰ ਛੱਡ ਕੇ ਗੁਰੂ ਦੇ ਸਿੱਖ ਬਣੇ ਨੇ। ਤੇ ਅੱਜ ਅਸੀਂ ਫੇਰ ਉਹਨਾਂ ਕਰਮਕਾਂਡਾਂ ਦੇ ਵਿੱਚ, ਉਹਨਾਂ ਕਬਰਾਂ ਤੇ ਉੱਥੇ ਜਾ ਜਾ ਅਸੀਂ ਮੱਥੇ ਟੇਕੀ ਜਾਂਦੇ ਹਾਂ। ਇਹ ਸਾਡੀ ਅਗਿਆਨਤਾ ਹੈ। ਅਸੀਂ ਉਹਨਾਂ ਦੇ ਦਰਾਂ ਤੇ ਜਾ ਕੇ ਮੱਥੇ ਟੇਕਦੇ ਹਾਂ ਜਿਨ੍ਹਾਂ ਨੇ ਸਾਡੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਸ਼ਹਾਦ ਸ਼ਹੀਦ ਕਰਾਉਣ ਦੇ ਵਿੱਚ ਇੱਕ ਅਹਿਮ ਰੋਲ ਜਿਹੜਾ ਹੈ ਉਹ ਅਦਾ ਕੀਤਾ ਹੈ। ਸੋ ਇਸ ਕਰਕੇ ਅਸੀਂ ਸੱਚ ਨੂੰ ਪਛਾਣੀਏ, ਇਤਿਹਾਸ ਨੂੰ ਅਸੀਂ।